ਜਦ ਰਿਸ਼ਤੇ ਲੱਭੇ ਜਾਂਦੇ ਸੀ, ਕਹਿੰਦੇ ਸੀਗੇ ਕਿ ਸਾਊ ਮੁੰਡਾ ਨਹੀਂ ਲੱਭਦਾ, ਹੈ ਨਾ? ਅੱਜ ਕੱਲ ਮੈਂ ਕਹਿੰਦਾ ਕਿ ਮੁੰਡੇ ਵਾਲੇ ਜ਼ਿਆਦਾ ਡਰਨ ਲੱਗ ਗਏ ਕਿ ਅੱਗੋਂ ਕੁੜੀ ਕਿਹੋ ਜਿਹੀ ਨਿਕਲੂਗੀ। Do you think ਕਿ ਇਹ ਬਹੁਤ ਵੱਡਾ ਪੈਰਾਡਾਈਮ ਸ਼ਿਫਟ ਹੈ ਸੋਸਾਇਟੀ ਦਾ?
ਬਹੁਤ ਜ਼ਿਆਦਾ, I think so. This like we I think ਆਪਾਂ ਪਹਿਲਾਂ ਵੀ ਡਿਸਕਸ਼ਨਸ ਇੱਥੇ ਕੀਤੀਆਂ, ਆਪਾਂ ਵੀ ਕੀਤੀਆਂ ਕਿ ਦਿਸ ਇੱਕ ਆਹੀ ਜਿਹੜੀ ਇੱਕ ਲਹਿਰ ਚੱਲੀ ਆ ਫੈਮਿਨਿਜ਼ਮ ਦੀ, ਐਂਡ ਫਿਰ ਕਿਸੇ ਨੂੰ ਚੰਗੀ ਤਰ੍ਹਾਂ ਪਤਾ ਨਹੀਂ ਹੈਗਾ, ਇਵਨ ਫੀਮੇਲਸ ਨੂੰ, ਕਿ ਫੈਮਿਨਿਜ਼ਮ ਹੈ ਕੀ। To be honest, it's not ਕਿ ਫੈਮਿਨਿਜ਼ਮ ਦੇ ਨਾਮ ਤੇ ਆਪਾਂ ਜ਼ਿੱਦ ਕਰਨੀ ਹੈ ਕਿ ਜੇ ਤੂੰ ਇੱਕ ਚਪੇੜ ਮਾਰੇਗਾ, ਮੈਂ ਚਾਰ ਮਾਰਾਂਗੀ। It's not that. ਫਿਰ ਤਾਂ ਦੋਨੋਂ ਹੀ ਗਲਤ ਹੈ। Two wrongs never make a right, ਹੈ ਨਾ? ਸੋ ਇੱਕ ਤਾਂ ਉਹ ਹੈ, and then another thing is the whole women empowerment ਵਾਲੀ ਲਹਿਰ ਜਿਹੜੀ ਹੈਗੀ ਆ। I just feel ਕਿ ਜੋ ਮੈਂ ਆਪਣੀ ਜ਼ਿੰਦਗੀ 'ਚ ਸੋ ਫਾਰ ਦੇਖਿਆ ਆ, I just feel ਕਿ gender has nothing, no role to play in good or bad people. ਮੈਂ ਬਚਪਨ ਤੋਂ ਲੈ ਕੇ ਅੱਜ ਤੱਕ ਮਾੜੀਆਂ ਆਦਤਾਂ ਮੇਲ ਵਿੱਚ ਵੀ ਦੇਖੀਆਂ, ਫੀਮੇਲ ਵਿੱਚ ਵੀ ਦੇਖੀਆਂ, ਐਂਡ ਚੰਗੀਆਂ ਆਦਤਾਂ ਮੇਲ ਵਿੱਚ ਵੀ ਦੇਖੀਆਂ, ਫੀਮੇਲ ਵਿੱਚ ਵੀ ਦੇਖੀਆਂ। I don't know ਮੈਂ ਬਲੈਸਡ ਹਾਂ ਜਾਂ ਫਿਰ ਤੁਸੀਂ, I don't know, ਹੈ ਨਾ? ਸੋ ਮੈਨੂੰ ਇਹ ਜਿਹੜਾ ਜੈਂਡਰ ਵਿੱਚ ਆਪਾਂ ਇਮੋਸ਼ਨਸ ਨੂੰ ਮਿਕਸ ਕਰ ਲੈਂਦੇ ਆ ਕਿ ਕੁੜੀਆਂ ਦਾ ਜੀ ਇਦਾਂ ਹੈ ਐਂਡ ਮੁੰਡੇ, ਲਾਈਕ ਕੋਈ ਵੂਮਨ ਕਾਰਡ ਖੇਡਣਾ, ਜਨਰਲਾਈਜ਼ ਜਾਂ ਫਿਰ ਵੂਮਨ ਕਾਰਡ ਖੇਡਣਾ।
ਜਨਰਲਾਈਜ਼ ਕਰ ਦਿੰਦੇ ਆ ਨਾ ਆਪਾਂ।
ਲਾਈਕ ਮੈਨੂੰ ਵੀ ਪਤਾ ਲੱਗ ਜਾਂਦਾ ਜਦੋਂ ਕੋਈ ਵੂਮਨ ਕਾਰਡ ਖੇਡ ਰਿਹਾ ਆ, and I'm like, No, let's not."
ਨਵਾਂ ਸ਼ਬਦ ਆ ਇਹ, woman card.
ਆਪਾਂ woman card is like it's using, ਨਹੀਂ ਨਹੀਂ, it's yeah, it's basically taking advantage of the fact.
ਨਹੀਂ ਨਹੀਂ, ਲੈ ਯੂਜ਼ ਵੀ ਹੁੰਦਾ, ਖੇਡਿਆ ਜਾਂਦਾ ਅੱਜ ਕੱਲ ਤਾਂ ਸਭ ਤੋਂ ਜ਼ਿਆਦਾ।
ਅਰੇ ਮੈਂ ਖੁਦ ਕਰਦੀ ਹਾਂ ਘਰੇ ਕਦੇ ਕਦੇ, ਉਹ I can't, like it happens just for fun ਤੱਕ ਠੀਕ ਹੈ, but serious ਜਦੋਂ ਹੋ ਜਾਈਏ, it's not good. So I feel ਕਿ women, ਦੇਖੋ, ਇਮੋਸ਼ਨਸ ਬੰਦੇ 'ਚ ਵੀ ਉਨੇ ਹੀ ਹੁੰਦੇ ਨੇ, ਐਂਡ I feel ਕਿ ਸਮਟਾਈਮਸ ਕਿ ਮੇਰੇ ਫਾਦਰ 'ਚ ਜ਼ਿਆਦਾ ਇਮੋਸ਼ਨਸ ਰਹੇ ਨੇ as we were growing up, ਬੇਸ਼ੱਕ ਉਹ ਸੈਂਸਿਟਿਵਿਟੀ ਹੋਵੇ ਜਾਂ ਗੁੱਸਾ ਹੋਵੇ ਜਾਂ ਇਵਨ ਪਿਆਰ ਹੋਵੇ, ਹੈ ਨਾ? Whereas the mother has been always the stronger person, ਹੈ ਨਾ? She's always been like ਸਾਰਿਆਂ ਨੂੰ ਸਾਂਭਣਾ ਸੰਭਾਲਣਾ। Me, mom, me, dad and my sisters, we have all been like looking up to the mother only, ਸਮਝ ਰਹੇ ਹੋ? ਸੋ I feel ਕਿ ਜੈਂਡਰ ਦਾ ਕੋਈ ਰੋਲ ਹੀ ਨਹੀਂ ਹੈਗਾ ਇਮੋਸ਼ਨਸ ਵਿੱਚ ਕਿ ਬਾਇਸ ਕਰਦੀ ਹੈ। ਹਾਂ, ਇਹ ਜ਼ਰੂਰ ਹੈ ਕਿ ਸੋਸ਼ਲੀ ਆਪਾਂ ਮੁੰਡਿਆਂ ਨੂੰ ਸਿਖਾਉਂਦੇ ਆ ਕਿ ਉਹ ਲੈਸ ਐਕਸਪ੍ਰੈਸਿਵ ਹੋਣ, ਰੋਣਾ, they have to be rough and tough because ਉਹ ਫੈਮਿਲੀ ਦੇ ਹੈੱਡ ਨੇ। But I always think head ਤਾਂ ਮੰਮੀ ਹੁੰਦੀ ਹੈ, ਕਿਉਂਕਿ ਜਦੋਂ ਵੀ ਕੁਝ ਕਰਵਾਉਣਾ ਹੋਵੇ, ਹਨਾ?
ਹਾਂ, ਉਹ ਵੀ ਤਾਂ ਹੁਣ ਸਿਚੁਏਸ਼ਨ ਟੂ ਸਿਚੁਏਸ਼ਨ ਡਿਪੈਂਡ ਕਰਦਾ।
ਯਾ।